ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਮਾਜ ਵਿੱਚ ਆਪਣੀ ਇੱਜਤ ਵਧਾਉਣ ਦੇ ਪੰਦਰਾਂ ਗੁਪਤ ਤਰੀਕਿਆਂ ਬਾਰੇ। ਤਾਂ ਚਲੋ ਦੋਸਤੋ, ਸ਼ੁਰੂ ਕਰੀਏ ਆਪਣੀ ਇੱਜਤ ਵਧਾਉਣ ਦਾ ਇਹ ਪ੍ਰੇਰਕ ਸਫ਼ਰ। ਪਹਿਲੀ ਗੱਲ, ਆਪਣੀ ਸ਼ਖਸੀਅਤ ਦਾ ਖਿਆਲ ਰੱਖੋ। ਲੋਕ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਦਿਖਾਵੇ ਨਾਲ ਹੀ ਪਛਾਣਦੇ ਨੇ। ਤੁਸੀਂ ਚਾਹੇ ਕਿੰਨੇ ਵੀ ਵਿਦਵਾਨ ਜਾਂ ਸਮਝਦਾਰ ਹੋਵੋ, ਜੇਕਰ ਤੁਸੀਂ ਬੇਢੰਗੇ ਕੱਪੜੇ ਪਾਏ ਹੋਏ ਹਨ, ਸਾਫ਼ ਸੁਥਰੇ ਨਹੀਂ ਹੋ, ਤਾਂ ਲੋਕ ਤੁਹਾਡੇ ਗਿਆਨ ਤੋਂ ਪਹਿਲਾਂ ਤੁਹਾਡੀ ਬੇਤਰਤੀਬੀ ਤੇ ਧਿਆਨ ਦੇਣਗੇ। ਇਸ ਲਈ ਆਪਣੀ ਪੁਰਸ਼ਕਾਰਤਾ, ਆਪਣੀ ਦਿੱਖ ਤੇ ਆਪਣਾ ਅੰਦਾਜ਼ ਸੁਧਾਰੋ, ਸਵਾਰੋ ਤੇ ਸ਼ਾਨਦਾਰ ਬਣਾਓ, ਕਿਉਂਕਿ ਪਹਿਲੀ ਇੰਪ੍ਰੈਸ਼ਨ ਹੀ ਤੁਹਾਡੀ ਇੱਜ਼ਤ ਦਾ ਦਰਵਾਜ਼ਾ ਖੋਲ੍ਹਦੀ ਹੈ। ਦੂਜੀ ਗੱਲ, ਕਿਸੇ ਤੋਂ ਡਰੋ ਨਾ। ਡਰ ਮਨੁੱਖ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਯਾਦ ਰੱਖੋ, ਜਿਵੇਂ ਭਗਵਾਨ ਸ੍ਰੀ ਕ੍ਰਿਸ਼ਨ ਨੇ ਕਿਹਾ ਸੀ, ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਜੇਕਰ ਤੁਸੀਂ ਸੱਚ ਦੇ ਰਾਹ ਤੇ ਚੱਲ ਰਹੇ ਹੋ। ਤਾਂ ਆਪਣੇ ਅੰਦਰੋਂ ਡਰ ਨੂੰ ਮਾਰ ਦਿਓ। ਲੋਕਾਂ ਨੂੰ ਦਿਖਾਓ ਕਿ ਤੁਸੀਂ ਸੱਚ ਬੋਲਣ ਵਾਲੇ ਤੇ ਨਿਆਂ ਦੇ ਪ੍ਰਤੀ ਖੜੇ ਹੋਣ ਵਾਲੇ ਬੰਦੇ ਹੋ। ਨਿਡਰ ਇਨਸਾਨ ਦੀ ਇੱਜ਼ਤ ਆਪਣੇ ਆਪ ਹੋ ਜਾਂਦੀ ਹੈ। ਤੀਜੀ ਗੱਲ, ਹਮੇਸ਼ਾ ਉਪਲਬਧ ਨਾ ਰਹੋ। ਕਈ ਲੋਕ ਹਰ ਵੇਲੇ ਤਿਆਰ ਰਹਿੰਦੇ ਨੇ, ਬੁਲਾਓ ਅਤੇ ਆ ਜਾਓ, ਪਰ ਇਹ ਆਦਤ ਤੁਹਾਡੀ ਵੈਲਿਊ ਘਟਾ ਦਿੰਦੀ ਹੈ। ਜਦੋਂ ਤੁਸੀਂ ਹਰ ਕਿਸੇ ਲਈ ਹਮੇਸ਼ਾ ਉਪਲਬਧ ਰਹਿੰਦੇ ਹੋ, ਲੋਕ ਤੁਹਾਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਕਦੇ-ਕਦੇ ਲੋਕਾਂ ਨੂੰ ਉਡੀਕ ਕਰਾਉਣਾ ਵੀ ਜ਼ਰੂਰੀ ਹੁੰਦਾ ਹੈ, ਤਾਂ ਜੋ ਉਹ ਸਮਝਣ ਕਿ ਤੁਸੀਂ ਵੀ ਮਹੱਤਵਪੂਰਨ ਹੋ। ਚੌਥੀ ਗੱਲ, ਆਪਣੀ ਜ਼ੁਬਾਨ ਦਾ ਪੱਕੇ ਰਹੋ। ਜਿਹੜਾ ਬੰਦਾ ਆਪਣੇ ਕਹੇ ਸ਼ਬਦ ਤੇ ਖੜਾ ਰਹਿੰਦਾ ਹੈ, ਉਹੀ ਲੋਕਾਂ ਦੇ ਦਿਲਾਂ ਵਿੱਚ ਸਥਾਨ ਬਣਾਉਂਦਾ ਹੈ। ਵਾਅਦਾ ਕਰੋ ਤਾਂ ਪੂਰਾ ਕਰੋ, ਇੱਕ ਵਾਰੀ ਕਹਿ ਦਿੱਤਾ ਤਾਂ ਕਰਕੇ ਦਿਖਾਓ। ਅਜਿਹਾ ਵਿਅਕਤੀ ਆਪਣੇ ਆਪ ਸਨਮਾਨ ਦਾ ਹੱਕਦਾਰ ਬਣ ਜਾਂਦਾ ਹੈ। ਪੰਜਵੀਂ ਗੱਲ, ਸਮਾਜਿਕ ਕਾਰਜਾਂ ਵਿੱਚ ਭਾਗ ਲਵੋ। ਤੁਹਾਡੇ ਪਿੰਡ ਜਾਂ ਸ਼ਹਿਰ ਦੇ ਲੋਕ ਤੁਹਾਨੂੰ ਉਦੋਂ ਜਾਣਨਗੇ ਜਦੋਂ ਤੁਸੀਂ ਉਹਨਾਂ ਦੇ ਨਾਲ ਖੜ੍ਹੇ ਹੋਵੋਗੇ। ਧਾਰਮਿਕ ਕੰਮਾਂ, ਸੇਵਾ ਜਾਂ ਸਮਾਜਿਕ ਕਾਰਜਾਂ ਵਿੱਚ ਭਾਗ ਲਓ। ਜਦੋਂ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ, ਲੋਕ ਤੁਹਾਨੂੰ ਸਿਰਫ ਪਛਾਣਦੇ ਨਹੀਂ, ਇੱਜ਼ਤ ਵੀ ਦਿੰਦੇ ਨੇ। ਛੇਵੀਂ ਗੱਲ, ਸਮੇਂ ਦੀ ਕਦਰ ਕਰੋ। ਸਮਾਂ ਸਭ ਤੋਂ ਵੱਡਾ ਗੁਰੂ ਹੈ। ਜਿਹੜਾ ਇਨਸਾਨ ਸਮੇਂ ਦੀ ਕਦਰ ਕਰਦਾ ਹੈ, ਉਹੀ ਕਾਮਯਾਬ ਹੁੰਦਾ ਹੈ। ਖਾਲੀ ਬੈਠੇ ਰਹਿਣ ਦੀ ਬਜਾਏ ਆਪਣੇ ਸਮੇਂ ਨੂੰ ਕੁਝ ਚੰਗੇ ਕੰਮਾਂ ਵਿੱਚ ਲਗਾਓ। ਸਫਲ ਲੋਕ ਹਮੇਸ਼ਾ ਅਨੁਸ਼ਾਸਨ ਨਾਲ ਰਹਿੰਦੇ ਨੇ ਅਤੇ ਲੋਕ ਉਹਨਾਂ ਦੀ ਇੱਜ਼ਤ ਵੀ ਉਸੇ ਅਨੁਸਾਰ ਕਰਦੇ ਨੇ। ਸੱਤਵੀਂ ਗੱਲ, ਸਫਲ ਬਣੋ।
ਲੋਕਾਂ ਦੀ ਦੁਨੀਆ ਸਿਰਫ ਸਫਲਤਾ ਨੂੰ ਸਲਾਮ ਕਰਦੀ ਹੈ। ਤੁਸੀਂ ਕਿੰਨੇ ਵੀ ਹੁਸ਼ਿਆਰ ਹੋਵੋ, ਪਰ ਜੇਕਰ ਤੁਸੀਂ ਕਾਮਯਾਬ ਨਹੀਂ ਹੋਏ ਤਾਂ ਲੋਕ ਤੁਹਾਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਆਪਣੇ ਕੈਰੀਅਰ, ਆਪਣੇ ਟੀਚੇ ਤੇ ਧਿਆਨ ਦਿਓ। ਜਦੋਂ ਤੁਸੀਂ ਸਫਲ ਹੋ ਜਾਵੋਗੇ, ਲੋਕਾਂ ਦੀ ਇੱਜ਼ਤ ਆਪਣੇ ਆਪ ਮਿਲੇਗੀ। ਅੱਠਵੀਂ ਗੱਲ, ਗਿਆਨ ਵਧਾਓ। ਜਿਹੜਾ ਵਿਅਕਤੀ ਜਾਣਕਾਰੀ ਵਾਲਾ ਹੁੰਦਾ ਹੈ, ਉਹ ਸਭ ਤੋਂ ਵੱਧ ਸਨਮਾਨ ਪਾਉਂਦਾ ਹੈ। ਟੀਵੀ, ਅਖਬਾਰਾਂ, ਕਿਤਾਬਾਂ ਅਤੇ ਇੰਟਰਨੈਟ, ਹਰ ਥਾਂ ਤੋਂ ਸਿੱਖੋ। ਆਪਣੇ ਆਪ ਨੂੰ ਅਪਡੇਟ ਰੱਖੋ। ਜਦੋਂ ਤੁਸੀਂ ਬੋਲੋਗੇ, ਲੋਕ ਚੁੱਪ ਹੋ ਕੇ ਸੁਣਨਗੇ। ਨੌਵੀਂ ਗੱਲ, ਬੇਬਾਕ ਬਣੋ। ਕਦੇ ਵੀ ਕਿਸੇ ਤੋਂ ਡਰ ਕੇ ਚੁੱਪ ਨਾ ਰਹੋ। ਜੇਕਰ ਕੋਈ ਆਕੜ ਵਿੱਚ ਗੱਲ ਕਰੇ ਤਾਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੋ, ਤਾਂ ਕਿ ਸਭ ਨੂੰ ਪਤਾ ਲੱਗੇ ਤੁਸੀਂ ਕਾਬੂ ਵਿੱਚ ਆਉਣ ਵਾਲੇ ਨਹੀਂ ਹੋ। ਅੱਜ ਦੇ ਸਮੇਂ ਵਿੱਚ ਆਪਣੀ ਇੱਜ਼ਤ ਖੁਦ ਕਰਵਾਉਣੀ ਪੈਂਦੀ ਹੈ। ਦਸਵੀਂ ਗੱਲ, ਆਪਣਾ ਟੈਲੈਂਟ ਦਿਖਾਓ। ਲੋਕ ਇੱਜ਼ਤ ਕਰਦੇ ਨੇ ਕਲਾ ਦੀ, ਹੁਨਰ ਦੀ, ਸਫਲਤਾ ਦੀ। ਆਪਣੇ ਅੰਦਰ ਲੁਕੇ ਟੈਲੈਂਟ ਨੂੰ ਲੋਕਾਂ ਦੇ ਸਾਹਮਣੇ ਲਿਆਓ। ਜਿਹੜੇ ਲੋਕ ਆਪਣਾ ਹੁਨਰ ਛੁਪਾ ਲੈਂਦੇ ਨੇ, ਉਹਨਾਂ ਦੀ ਪਛਾਣ ਕਦੇ ਨਹੀਂ ਬਣਦੀ। ਆਪਣਾ ਟੈਲੈਂਟ ਦਿਖਾਓ, ਦੁਨੀਆ ਤੁਹਾਡੀ ਕਦਰ ਕਰੇਗੀ। ਗਿਆਰ੍ਹਵੀਂ ਗੱਲ, ਆਪਣੀ ਸੁੱਖ ਸੁਵਿਧਾ ਤੇ ਖਰਚ ਕਰੋ। ਪੈਸਾ ਕਮਾਉਣਾ ਹੀ ਨਹੀਂ, ਉਸ ਦਾ ਆਨੰਦ ਮਾਣਨਾ ਵੀ ਸਿੱਖੋ। ਜੇਕਰ ਤੁਸੀਂ ਸਿਰਫ ਪੈਸਾ ਜੋੜਦੇ ਰਹੋਗੇ ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ। ਆਪਣੇ ਪੈਸੇ ਨਾਲ ਕੁਝ ਅਜਿਹੇ ਕੰਮ ਕਰੋ ਜੋ ਤੁਹਾਡੀ ਸ਼ਖਸੀਅਤ ਅਤੇ ਸਟਾਈਲ ਨੂੰ ਦਰਸਾਉਣ। ਲੋਕ ਤੁਹਾਡੀ ਜ਼ਿੰਦਗੀ ਦੇ ਜਜ਼ਬੇ ਤੋਂ ਪ੍ਰਭਾਵਿਤ ਹੋਣਗੇ। ਬਾਰ੍ਹਵੀਂ ਗੱਲ, ਔਰਤਾਂ ਦੀ ਇੱਜ਼ਤ ਕਰੋ। ਇਹ ਸਭ ਤੋਂ ਵੱਡਾ ਸੁਭਾਅ ਹੈ। ਜਿਹੜਾ ਵਿਅਕਤੀ ਔਰਤਾਂ ਦੀ ਇੱਜ਼ਤ ਕਰਦਾ ਹੈ, ਉਹਦੀ ਇੱਜ਼ਤ ਪੂਰੇ ਇਲਾਕੇ ਵਿੱਚ ਹੋ ਜਾਂਦੀ ਹੈ। ਜੇਕਰ ਤੁਸੀਂ ਔਰਤਾਂ ਦੀ ਨਜ਼ਰ 'ਚ ਗਿਰ ਗਏ ਤਾਂ ਸਮਾਜ ਵਿੱਚ ਆਪਣੀ ਸ਼ਾਖ ਮੁੜ ਬਣਾਉਣਾ ਮੁਸ਼ਕਲ ਹੈ। ਇਸ ਲਈ ਹਮੇਸ਼ਾ ਇੱਜ਼ਤ ਨਾਲ ਪੇਸ਼ ਆਓ। ਤੇਰ੍ਹਵੀਂ ਗੱਲ, ਕੁਝ ਵੱਖਰਾ ਕਰਕੇ ਦਿਖਾਓ। ਆਮ ਲੋਕ ਆਪਣੀ ਜ਼ਿੰਦਗੀ ਖੁਦ ਲਈ ਜਿਉਂਦੇ ਨੇ, ਪਰ ਜਿਹੜਾ ਵਿਅਕਤੀ ਦੂਸਰਿਆਂ ਦੇ ਲਈ ਕੁਝ ਕਰਦਾ ਹੈ, ਉਹ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦਾ ਹੈ। ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਰੋਸ਼ਨ ਕਰੋ। ਕੋਈ ਅਜਿਹਾ ਕੰਮ ਕਰੋ ਜੋ ਲੋਕ ਤੁਹਾਨੂੰ ਯਾਦ ਰੱਖਣ। ਇਹ ਸੱਚੀ ਇੱਜ਼ਤ ਹੈ। ਚੌਦ੍ਹਵੀਂ ਗੱਲ, ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦਿਖਾਓ। ਤੁਹਾਡੀ ਕਮਜ਼ੋਰੀ ਹੀ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੋ ਸਕਦੀ ਹੈ, ਜੇਕਰ ਤੁਸੀਂ ਉਸ ਨੂੰ ਸੰਭਾਲ ਕੇ ਰੱਖੋ। ਆਪਣੇ ਦੁੱਖ ਆਪਣੇ ਤੱਕ ਰੱਖੋ, ਖੁਸ਼ੀਆਂ ਸਾਰਿਆਂ ਨਾਲ ਵੰਡੋ। ਲੋਕ ਅੱਜ ਕੱਲ੍ਹ ਦੂਜਿਆਂ ਦੀ ਕਮਜ਼ੋਰੀ ਦਾ ਫਾਇਦਾ ਚੁਕਾਉਂਦੇ ਨੇ, ਤਾਂ ਆਪਣੀ ਗੱਲ ਹਮੇਸ਼ਾ ਆਪਣੇ ਤੱਕ ਹੀ ਰੱਖੋ।
ਆਖਰੀ ਤੇ ਪੰਦਰਵੀਂ ਗੱਲ, ਸਾਰਿਆਂ ਨਾਲ ਪਿਆਰ ਨਾਲ ਰਹੋ। ਜਿਹੜਾ ਬੰਦਾ ਦੂਜਿਆਂ ਦੀ ਇੱਜ਼ਤ ਕਰਦਾ ਹੈ, ਉਹ ਖੁਦ ਇੱਜ਼ਤ ਦਾ ਹੱਕਦਾਰ ਬਣ ਜਾਂਦਾ ਹੈ। ਕੋਈ ਛੋਟਾ ਹੋਵੇ ਜਾਂ ਵੱਡਾ, ਸਭ ਨਾਲ ਪਿਆਰ ਨਾਲ ਗੱਲ ਕਰੋ। ਜਦੋਂ ਤੁਸੀਂ ਹੱਸਦੇ ਮੁਸਕਰਾਉਂਦੇ ਰਹਿੰਦੇ ਹੋ, ਲੋਕ ਤੁਹਾਡੇ ਵਿਹਾਰ ਤੋਂ ਪ੍ਰਭਾਵਿਤ ਹੋ ਕੇ ਤੁਹਾਡੀ ਇੱਜ਼ਤ ਕਰਨ ਲੱਗਦੇ ਨੇ। ਤਾਂ ਦੋਸਤੋ, ਇਹ ਸਨ ਉਹ ਪੰਦਰਾਂ ਗੁਪਤ ਤਰੀਕੇ ਜਿਨ੍ਹਾਂ ਨਾਲ ਤੁਸੀਂ ਸਮਾਜ ਵਿੱਚ ਆਪਣੀ ਇੱਜ਼ਤ ਬਣਾ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਅਸੀਂ ਅਗਲੀ ਵਾਰ ਵੀ ਇਸੇ ਤਰ੍ਹਾਂ ਦੇ ਕੰਮ ਦੇ ਕਿੱਸੇ ਤੁਹਾਡੇ ਲਈ ਲਿਆ ਸਕੀਏ। ਮੈਂ ਹਾਂ ਤੁਹਾਡਾ ਦੋਸਤ, ਤੁਹਾਡਾ ਸਾਥੀ। ਅਗਲੀ ਵੀਡੀਓ ਵਿੱਚ ਮੁਲਾਕਾਤ ਕਰਾਂਗੇ। ਤਦ ਤੱਕ ਆਪਣਾ ਖਿਆਲ ਰੱਖੋ ਤੇ ਇੱਜ਼ਤ ਨਾਲ ਜੀਓ। ਸ਼ੁਕਰੀਆ।